ਨਮਸਕਾਰ। ਜਿਵੇਂ ਆਪਾਂ ਰੂਟੀਨ 'ਚ ਹੈਲਥ ਚੈੱਕਅਪ ਬਾਰੇ ਰੂਟੀਨ 'ਚ ਗੱਲ ਕਰਦੇ ਰਹਿੰਦੇ ਹਾਂ ਆਪਾਂ ਤੁਹਾਡੇ ਨਾਲ ਸਾਰੀ, ਅੱਜ ਫਿਰ ਆਪਾਂ ਡੈਂਟਲ ਦੇ ਪ੍ਰਤੀ ਉਹ ਆਪਾਂ ਇੱਕ ਤੁਹਾਨੂੰ ਜਾਗਰੂਕ ਵਾਸਤੇ ਸਾਡੇ ਡਾਕਟਰ ਤਲਵਿੰਦਰ ਕੌਰ ਨੇ, BDS dental surgeon. ਤੇ ਜਿਵੇਂ ਡਾਕਟਰ ਸਾਹਿਬ, ਬੱਚਿਆਂ ਦੇ ਜਾਂ ਵੱਡਿਆਂ ਦੇ ਕਈ ਵਾਰੀ ਦੰਦ ਖਰਾਬ ਹੋ ਜਾਂਦੇ, ਕੋਈ ਕਹਿੰਦਾ ਕੀੜਾ ਲੱਗ ਗਿਆ, ਕੇਰੀਜ਼ ਜਿਵੇਂ ਹੁੰਦੇ, ਤੇ ਉੱਥੇ ਆਪਾਂ ਨੂੰ ਕੀ ਕੀ ਚੀਜ਼ ਦਾ ਧਿਆਨ ਰੱਖਣਾ ਚਾਹੀਦਾ? ਕਦੋਂ ਪੇਸ਼ੈਂਟ ਨੂੰ ਪਤਾ ਲੱਗੇਗਾ ਵੀ ਮੈਨੂੰ ਇਹ ਪ੍ਰੋਬਲਮ ਆ ਗਈ ਤੇ ਮੈਂ ਡੈਂਟਲ ਨੂੰ ਚੈੱਕ ਕਰਾਵਾਂ?
ਹਾਂਜੀ ਸਰ, ਡੈਂਟਲ ਕੇਰੀਜ਼ ਜਿਹਨੂੰ ਕੀੜਾ ਲੱਗਣਾ ਕਹਿੰਦੇ ਆ, ਸਾਨੂੰ ਸਟਾਰਟਿੰਗ ਤੋਂ ਪਤਾ ਲੱਗਦਾ ਕਿ ਜਦੋਂ ਕਈ ਵਾਰ ਮੂੰਹ ਚੋਂ ਸਾਡੇ ਬੈਡ ਬ੍ਰੈਥ ਜਿਹਨੂੰ ਕਹਿੰਦੇ ਸਮੈਲ ਆਣੀ ਸਟਾਰਟ ਹੋ ਜਾਂਦੀ ਆ ਇਨਫੈਕਸ਼ਨ ਦੀ ਵਜ੍ਹਾ ਦੇ ਨਾਲ। ਦੰਦ ਦੇ ਉੱਤੇ ਕੋਈ ਕਾਲਾ black staining, white staining, brown staining ਹੁੰਦੀ ਆ, ਉਹ ਲੱਗਣੀ ਸਾਨੂੰ ਟੁੱਥ ਸਰਫੇਸ ਤੇ ਦਿਖਣੀ ਸਟਾਰਟ ਹੋ ਜਾਂਦੀ। ਜਦੋਂ ਵੀ ਅਸੀਂ ਕੁਝ ਖਾਣਾ ਖਾਂਦੇ ਆ, ਕੋਈ ਠੰਡਾ ਗਰਮ ਲੱਗਦਾ ਆ, ਉਹਦੇ ਨਾਲ ਸਾਨੂੰ ਪਤਾ ਲੱਗਦਾ ਕਿ ਸੈਂਸਿਟੀਵਿਟੀ ਸਟਾਰਟ ਹੈ। ਉੱਥੋਂ ਹੀ ਪੋਰਸ ਬਣਨੇ ਸਟਾਰਟ ਹੋ ਜਾਂਦੇ, ਪਿਟਸ ਜਿਹਨੂੰ ਕਹਿੰਦੇ ਆ, ਬਣਨੇ ਸਟਾਰਟ ਹੁੰਦੇ, ਉੱਥੋਂ ਹੀ ਦੰਦ ਖਰਾਬ ਹੋਣਾ ਸਟਾਰਟ ਹੁੰਦਾ। ਜਦੋਂ ਹੋਲਸ ਹੋਣੇ ਸਟਾਰਟ ਹੁੰਦੇ, ਤੁਸੀਂ ਡੈਂਟਲ ਜਾ ਕੇ ਵਿਜ਼ਿਟ ਕਰ ਸਕਦੇ ਹੋ ਤੇ ਤੁਹਾਨੂੰ ਉਹ ਬੈਸਟ ਟ੍ਰੀਟਮੈਂਟ, ਫਿਲਿੰਗ ਹੋ ਸਕਦੀ, ਰੈਸਟੋਰੇਸ਼ਨ। ਤੇ ਅਗਰ ਰੈਸਟੋਰੇਸ਼ਨ ਨਾਲ ਨਹੀਂ ਰਿਲੀਫ ਹੋ ਰਿਹਾ, ਨਹੀਂ ਲੱਗ ਰਿਹਾ ਕਿ ਰੈਸਟੋਰੇਸ਼ਨ ਹੋਏਗੀ, ਤੇ ਤੁਹਾਡੀ ਆਰਸੀਟੀ ਹੋ ਕੇ ਕੈਪਿੰਗ ਹੋ ਜਾਏਗੀ।
ਜਿਵੇਂ ਡਾਕਟਰ ਸਾਹਿਬ, ਸਾਨੂੰ ਰੂਟੀਨ 'ਚ ਜਿਵੇਂ ਗਰਮ ਠੰਡਾ ਲੱਗਦਾ ਨਾ, ਬੇਸਿਕਲੀ ਆਪਾਂ ਕੀ ਕਰਦੇ ਹਾਂ, ਆਪਾਂ ਰੂਟੀਨ 'ਚ ਤਾਂ ਬੰਦੇ ਨੂੰ ਪਤਾ ਨਹੀਂ ਹੁੰਦਾ ਵੀ ਇਹਦਾ ਗਰਮ ਠੰਡਾ ਕਿਉਂ ਲੱਗਦਾ। ਜਾਂ ਤਾਂ ਉਹ ਕਈ ਵਾਰੀ ਕੋਈ ਟਿਊਬ ਲੈ ਕੇ ਜਾਂ ਕੋਈ ਪੇਨ ਕਿਲਰ ਲੈ ਕੇ ਰੂਟੀਨ 'ਚ ਪੇਸ਼ੈਂਟ ਕਹਿੰਦਾ, ਜਾਂ ਫਿਰ ਕਈ ਵਾਰੀ ਲੱਗੇ ਨਾ ਉਹਨੂੰ ਦੰਦ ਖਰਾਬ ਹੋ ਗਿਆ ਵੀ ਜਲਦੀ ਕੱਢ ਦਿਓ ਜੀ। ਕਿਆ ਉਹਨੂੰ ਕੱਢ ਦੇਣਾ ਚਾਹੀਦਾ ਜਾਂ ਮਤਲਬ ਕਿ ਵੇਟ ਕਰਨੀ ਪੈਂਦੀ ਉਹਦੇ ਵਿੱਚ?
ਨਹੀਂ ਸਰ, ਅਗਰ ਡਿਕੇਡ ਹੈ ਟੁੱਥ, ਬਹੁਤ ਜ਼ਿਆਦਾ ਹੀ ਖਰਾਬ ਹੈ ਕਿ ਸਾਨੂੰ ਲੱਗ ਰਿਹਾ ਨਹੀਂ ਬਚ ਸਕਦਾ, ਫਿਰ ਤਾਂ ਕੱਢਣਾ ਹੀ ਆਪਸ਼ਨ ਹੈ। ਬਟ ਅਗਰ ਤੁਸੀਂ ਅਰਲੀ ਸਟੇਜ ਦੇ ਵਿੱਚ ਜਾ ਸਕਦੇ ਹੋ, ਡੈਂਟਿਸਟ ਕੋਲ ਵਿਜ਼ਿਟ ਕਰਦੇ ਹੋ, ਤਾਂ ਤੁਹਾਡਾ ਦੰਦ ਬਚ ਜਾਏਗਾ।
ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਰੂਟੀਨ 'ਚ ਜਿਹੜਾ ਆਰਸੀਟੀ ਹੈ, ਇਹਦੀ ਸਿਟਿੰਗ ਕਿੰਨੀ ਕੁ ਹੁੰਦੀ ਹੈ ਮੈਮ?
ਸਰ, ਸਿੰਗਲ ਦੰਦ ਦੀ ਸਿੰਗਲ ਸਿਟਿੰਗ ਵੀ ਹੋ ਜਾਂਦੀ ਹੈ। ਅੱਜ ਕੱਲ੍ਹ ਦਾ ਸਾਡੇ ਕੋਲ ਕਾਫੀ ਐਡਵਾਂਸ ਟ੍ਰੀਟਮੈਂਟ ਚੱਲ ਰਹੇ ਆ, ਰੂਟ ਕਨਾਲ ਹੋ ਜਾਂਦੀ ਹੈ ਐਂਡੋਮੋਟਰ ਦੇ ਨਾਲ। ਸਿੰਗਲ ਵਿਜ਼ਿਟ ਦੇ ਵਿੱਚ ਸਿੰਗਲ ਦੰਦ ਦੀ ਹੋ ਜਾਂਦੀ। ਜਿਹੜਾ ਮੋਲਰਸ ਵਗੈਰਾ, ਜਿੱਦਾਂ ਦਾੜਾ ਆ, ਉਹਨਾਂ ਦੀਆਂ 3 ਤੋਂ 4 ਸਿਟਿੰਗਸ ਹੁੰਦੀਆਂ।
ਦੰਦਾਂ ਨੂੰ ਸਾਫ਼ ਕਰਾਉਣ ਦੀ ਜ਼ਰੂਰਤ ਹੁੰਦੀ ਕਿ ਨਹੀਂ ਕਰਾਉਣਾ ਚਾਹੀਦੀ?
ਬਿਲਕੁਲ, ਐਵਰੀ 6 ਮੰਥ ਸਕੇਲਿੰਗ ਕਰਵਾਉਣੀ ਚਾਹੀਦੀ ਸਾਨੂੰ, ਕਲੀਨਿੰਗ ਕਰਵਾਉਣੀ ਚਾਹੀਦੀ ਹੈ। ਆਪਣੀ ਓਰਲ ਹਾਈਜੀਨ ਦਾ ਪ੍ਰੋਪਰ ਮੇਨਟੇਨ ਰੱਖਣਾ ਚਾਹੀਦਾ।
ਸੋ ਜਿਵੇਂ ਡਾਕਟਰ ਸਾਹਿਬ ਦੱਸਦੇ ਨੇ ਵੀ ਦੰਦਾਂ ਦਾ ਕੀੜਾ ਵਗੈਰਾ ਕੁਝ ਨਹੀਂ ਹੁੰਦਾ, ਕਿਉਂਕਿ ਜਿਵੇਂ ਕੈਰੀਜ਼ ਉਹਦੇ ਦੰਦਾਂ ਦੇ ਵਿੱਚ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਉਹਦੇ ਵਿੱਚ ਜਦੋਂ ਵੀ ਤੁਹਾਨੂੰ ਕੋਈ ਗਰਮ ਠੰਡਾ ਲੱਗਦਾ ਜਾਂ ਦੰਦ 'ਚ ਹਲਕੀ ਪੇਨ ਹੁੰਦੀ ਹੈ ਜਾਂ ਕਈ ਵਾਰੀ ਕੁਝ ਚੀਜ਼ ਚਬਾਉਣ ਦੇ ਨਾਲ ਤੁਹਾਨੂੰ ਪੇਨ ਹੁੰਦਾ ਹੈ ਮੂੰਹ ਦੇ ਵਿੱਚ, ਤਾਂ ਤੁਹਾਨੂੰ ਜ਼ਰੂਰ ਡੈਂਟਲ ਨੂੰ ਚੈੱਕ ਕਰਨਾ ਚਾਹੀਦਾ, ਤੇ ਕਿਉਂਕਿ ਕਈ ਚੀਜ਼ਾਂ ਸਾਨੂੰ ਨਹੀਂ ਪਤਾ ਲੱਗਦੀਆਂ। ਮੈਮ, ਵੈਸੇ ਜਿਹੜਾ ਬ੍ਰਸ਼ ਵਗੈਰਾ ਕਰਦੇ ਹੋ, ਇੱਕ ਵਾਰੀ ਕਰਨਾ ਚਾਹੀਦਾ ਜਾਂ ਦੋ ਵਾਰੀ ਕਰਨਾ ਚਾਹੀਦਾ?
ਸਰ, ਬ੍ਰਸ਼ ਤਾਂ ਵੈਸੇ 2 ਟਾਈਮਸ ਹੀ ਕਰਨਾ ਚਾਹੀਦਾ। ਅਗਰ ਬਾਈ ਚਾਂਸ ਨਹੀਂ ਵੀ ਕੋਈ ਕਰਦਾ ਕਿ ਰਾਤ ਨੂੰ ਨਹੀਂ ਸੌਣ ਲੱਗੇ ਕਰਦਾ, ਸਿਰਫ ਤੁਸੀਂ ਕੁਰਲੀ ਕਰ ਲਓ ਥੋੜੇ ਕੋਸੇ ਪਾਣੀ ਦੇ ਨਾਲ ਕਿ ਤਾਂ ਕਿ ਮੂੰਹ ਦੇ ਵਿੱਚ ਜੋ ਵੀ ਅਸੀਂ ਖਾਣਾ ਵਗੈਰਾ ਖਾਦਾ, ਉਹ ਮੂੰਹ ਬਿਲਕੁਲ ਸਾਡਾ ਕਲੀਨ ਹੋਣਾ ਚਾਹੀਦਾ ਰਾਤ ਨੂੰ।
ਹਾਂ, ਨਹੀਂ, ਬਿਲਕੁਲ ਸਹੀ ਹੈ, ਕਿਉਂਕਿ ਅਸੀਂ ਵੀ ਜਵਾਨੀ ਵੇਲੇ ਤਾਂ ਨਹੀਂ ਪਰਵਾਹ ਕੀਤੀ। ਹੁਣ ਜਿਵੇਂ ਤੁਸੀਂ ਗਾਈਡ ਕੀਤਾ ਸੀ, ਪਿਛਲੇ 5-6 ਸਾਲ ਹੋ ਗਏ ਮੈਨੂੰ ਰੂਟੀਨ 'ਚ ਮੈਂ ਹੁਣ ਦੋ ਟਾਈਮ ਹੀ, ਜਿਵੇਂ ਰਾਤ ਨੂੰ ਸੌਣ ਲੱਗਦੇ, ਭਾਵੇਂ ਤੁਸੀਂ ਮੇਰੇ ਖਿਆਲ 'ਚ ਜ਼ਿਆਦਾ ਨਹੀਂ ਤਾਂ 1.5 ਮਿੰਟ ਵੀ ਨਹੀਂ ਲੱਗਦਾ ਬ੍ਰਸ਼ ਕਰਨ ਨੂੰ। ਥੋੜਾ ਜਿਹਾ ਮਤਲਬ ਤੁਹਾਡੀ ਹਾਈਜੀਨਿਕ ਜਿਵੇਂ ਹਲਕਾ ਜਿਹਾ ਘੁਮਾਇਆ ਤੇ ਉਹਦੇ ਨਾਲ ਤੁਹਾਡਾ ਦੰਦ ਸਾਫ਼ ਹੋ ਜਾਂਦੇ ਆ। ਉਹ ਤੋਂ ਬਾਅਦ ਤੁਸੀਂ ਕੁਝ ਨਹੀਂ ਖਾਣਾ ਸਵੇਰ ਤੱਕ ਤੇ ਤੁਹਾਡੇ ਦੰਦ ਵੀ ਮੇਰੇ ਖਿਆਲ ਠੀਕ ਰਹਿਣਗੇ ਨਾ। ਮੁੜ ਕੇ ਸਾਨੂੰ ਕਦੇ, ਮੈਨੂੰ ਵੀ ਕਦੇ ਪ੍ਰੋਬਲਮ ਨਹੀਂ ਆਈ, ਕਿਉਂਕਿ ਤੁਸੀਂ ਜਦੋਂ ਤੁਹਾਨੂੰ ਗਰਮ ਠੰਡਾ ਲੱਗਦਾ ਹੈ ਜਾਂ ਕੋਈ ਦੰਦ ਖਰਾਬ ਹੋਣ ਦੀ ਪੋਸੀਬਿਲਿਟੀ ਹੈ, ਤਾਂ ਜ਼ਰੂਰ ਤੁਸੀਂ ਰੂਟੀਨ 'ਚ ਹੀ ਆਦਤ ਪਾ ਲੈਣੀ ਚਾਹੀਦੀ ਦੋ ਟਾਈਮ ਦੀ, ਹੈ ਨਾ, ਤਾਂ ਜ਼ਿਆਦਾ ਅੱਛਾ ਹੈ। ਸੋ ਇਸ ਤਰ੍ਹਾਂ ਹੀ ਆਪਾਂ ਤੁਹਾਨੂੰ ਦੱਸਦੇ ਰਵਾਂਗੇ। ਨਮਸਕਾਰ, ਸਤਿ ਸ੍ਰੀ ਅਕਾਲ।